ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਆਪਣੇ YouTube channel ਉੱਤੇ ਜੀ। ਤੇ ਹਰਾ ਹੁਰਾ ਪਾਤਾ ਤੀ ਇਹਨਾਂ ਨੂੰ ਆਪਾਂ, ਬਾਕੀ ਖਾਈ ਜਾਂਦੀਆਂ ਨੇ। ਫਿਰ ਇਹਨਾਂ ਦੀਆਂ ਧਾਰਾਂ ਧੂਰਾਂ ਚੋਣੇ ਆ। ਤੇ ਆਹ ਮੈਂਸ ਹੈਗੀ ਤੀ ਬਾਹਰੇ ਹੀ, ਨਾਲ ਇਹਦੇ ਆਹ ਕੱਟੀ ਤੀ, ਨਾਲ ਉਹ ਪਰਲਾ ਕੱਟਾ ਤੀ। ਤੇ ਮੈਂਸ ਖੁੱਲ ਗਈ, ਉੱਥੋਂ ਕੀਲਾ ਪਟਾ ਗਈ ਤੇ ਇਹਦੇ ਨਾਲ ਭਿੜਨ ਲੱਗ ਗਈ। ਬਹੁਤ ਭਿੜੀਆਂ ਨੇ ਇਹ। ਬਾਕੀ ਭੰਨਤੀਆਂ ਹੁਣ ਤਾਂ ਸੈੱਟ ਕਰਕੇ। ਤੇ ਬਾਕੀ ਹੁਣ ਆਪਾਂ ਕਰ ਲਈਏ ਕੰਮ, ਧਾਰਾਂ ਧੂਰਾਂ ਕੱਢ ਲਈਏ, ਫਿਰ ਮਿਲਦੇ ਆ ਤੁਹਾਨੂੰ। ਤੇ ਬਾਕੀ ਅੱਜ ਦਾ ਮੀਂਹ ਵਾਲਾ ਮੌਸਮ ਹੋਇਆ ਪਿਆ ਗਾ, ਦੇਖਦੇ ਆਂਗੇ ਫਿਰ ਕੀ ਬਣਦਾ ਅੱਗੇ। ਹਾਂਜੀ, ਲਓ ਜੀ, ਦੁਪਹਿਰ ਦਾ ਟਾਈਮ ਆ ਤੇ ਵੀਡੀਓ ਬਣਾਉਣ ਦਾ ਆਪਾਂ ਨੂੰ ਟਾਈਮ ਨਹੀਂ ਮਿਲਿਆ ਹੈਗਾ। ਤੇ ਕੱਖ ਕੰਡਾ ਵੀ ਲਿਆਏ ਤੀ ਆਪਾਂ, ਸਾਰਾ ਕੰਮ ਨਿਬੇੜ ਲਿਆ। ਤੇ ਹੁਣ ਇਹਨਾਂ ਦਾ ਗੋਹਾ ਗੋਹਾ ਖਿੱਚੀਏ ਤੇ ਸੰਨੀ ਸੁੰਨੀ ਪਾਈਏ ਇਹਨਾਂ ਨੂੰ, ਕਿਵੇਂ ਗੇੜੇ ਦੇਣ ਲੱਗ ਗਈਆਂ। ਹਜੇ ਤਾਂ ਦੋਏ ਵਜੇ ਨੇ, ਊਂ ਢਾਈ ਵਜੇ ਪਾਉਂਦੇ ਤੀ। ਬਾਕੀ ਸਵੇਰ ਦੀਆਂ ਭੁੱਖੀਆਂ ਤੀਆਂ, ਹਰਾ ਘੱਟੇ ਤੀ। ਤੇ ਬਾਕੀ ਨਿਬੇੜੀਏ ਕੰਮ ਤੇ ਕਬੂਤਰ ਵੀ ਖੋਲੀਏ, ਛੱਡੀਏ ਉਹਨਾਂ ਨੂੰ ਵੀ, ਦਾਣਾ ਪਾਣੀ ਖਾ ਲੈਣਗੇ। ਇੱਥੋਂ ਇਹਨੇ ਮਾਰਿਆ ਰਾਤ ਕੀਲਾ ਪੱਟ ਕੇ ਤੇ ਇਹਦੇ ਨਾਲ ਲੱਗ ਗਈ ਭਿੜਨ। ਹੁਣ ਉਹ ਵਿਸ਼ਾਲ ਨੂੰ ਪਰਾਂ ਵਾਲੇ ਕੀਲੇ ਤੇ ਬੰਨੀਏ ਤੇ ਇਹ ਤੋਂ ਪਹਿਲਾਂ ਪਰਾਂ ਵਾਲੇ ਕੀਲੇ ਤੇ ਬੰਨ੍ਹ ਕੇ ਫਿਰ ਕਬੂਤਰ ਖੁੱਲ੍ਹੇ ਛੱਡੀਏ। ਇਹਨੂੰ ਪਿਲਾ ਦਈਏ ਪਾਣੀ, ਪੀ ਲੈ ਪੀ ਲਾ। ਤੇ ਗੋਹਾ ਗੋਹਾ ਖਿੱਚ ਦਈਏ, ਫਿਰ ਮਿਲਦੇ ਆਪਾਂ ਤੁਹਾਨੂੰ। ਹਾਂਜੀ, ਲਓ ਜੀ, ਤੇ ਸੰਨੀ ਸੁੰਨੀ ਪਾਤੀ ਆਪਾਂ, ਖਾਈ ਜਾਂਦੀਆਂ ਨੇ ਦੇਖੋ। ਤੇ ਬਾਕੀ ਲੇਟੀ ਵੀ ਕਰਾ ਲਿਆਂਦੀ ਤੀ ਅੱਜ। ਤੇ ਇੱਧਰ ਆਪਾਂ ਦਾਣੇ ਪਾ ਕੇ ਕਬੂਤਰ ਖੋਲਤੇ ਤੀ, ਆ ਗਏ ਇਹ ਬਾਹਰੇ, ਦਾਣਾ ਪਾਣੀ ਚੁਗ ਲਿਆ ਇਹਨਾਂ ਨੇ। ਇਹਨਾਂ ਨੂੰ ਵੀ ਕਰੀਏ ਬੰਦ ਤੇ ਲੇਟੀ ਕਰਾ ਲਏ ਆਪਾਂ। ਤੇ ਬਾਕੀ ਹੁਣ ਹਰਾ ਕੁੱਟੀਏ ਮੱਝਾਂ ਲਈ, ਮੱਝਾਂ ਲਈ ਹਰਾ ਕੁੱਟ ਦਈਏ ਤੇ ਫਿਰ ਇਹਨਾਂ ਨੂੰ ਨਵ੍ਹਾਵਾਂਗੇ। ਹੁਣ ਕਬੂਤਰ ਬੰਦ ਕਰ ਦਈਏ, ਕਿਉਂ ਫਿਰ ਇਦੋਂ ਬਾਅਦ ਚੋਂ ਐਂ ਹੁੰਦਾ ਕਿਤੇ ਬਿੱਲੀ ਬੁੱਲੀ ਨਾ ਲੈ ਜਾਈਏ। ਆਪਾਂ ਉੱਧਰ ਜਾਵਾਂਗੇ ਹਰਾ ਕੁੱਟਣ। ਬਾਕੀ ਬੈਠੇ ਨੇ ਸਾਰੇ, ਦੇਖ ਲਓ। ਬਾਕੀ ਇਹਨਾਂ ਨੂੰ ਹਰਾ ਹਰਾ ਕੁੱਟ ਲਿਆ ਜਦੋਂ ਆਪਾਂ, ਉਦੋਂ ਖੋਲ ਦਾਂਗੇ ਜਦੋਂ ਮੈਸਾਂ ਨਵ੍ਹਾਵਾਂਗੇ। ਹੁਣ ਸਾਰੇ ਬੈਠੇ ਨੇ ਦੇਖੋ, ਕੋਈ ਨਾ ਬੈਠੇ ਰਹਿਣ ਦਿਓ ਇਹਨਾਂ ਨੂੰ। ਤੇ ਹੁਣ ਆਪਾਂ ਗੇਟ ਇਹਨਾਂ ਦਾ ਹੀ ਝੰਮ ਜਾਂਦੇ ਹਾਂ। ਉਹ ਕਰੀਏ, ਹੁਣ ਆਪਾਂ ਹਰਾ ਕੁੱਟੀਏ। ਹਰਾ ਕੁੱਟ ਕੇ ਇਦੋਂ ਬਾਅਦ ਚੋਂ ਇਹਨਾਂ ਨੂੰ ਨਵ੍ਹਾਵਾਂਗੇ। ਖਾਸੀਆਂ ਲਿਬੜੀਆਂ ਪਈਆਂ ਨੇ, ਦਾਣਾ ਖਾਈ ਜਾਂਦੀਆਂ ਨੇ ਆਪਦਾ। ਇੱਧਰ ਵਿਸ਼ਾਲ ਖੜਾ, ਇਹ ਲਿੱਸਾ ਜਿਹਾ ਹੈਗਾ, ਵੱਡਾ ਹੋ ਕੇ ਹੋਊਗਾ ਰਾਜੀ।
ਖਾਈ ਜਾਂਦਾ ਇਹ ਵੀ। ਬਾਕੀ ਹੁਣ ਆਪਾਂ ਕੁੱਟੀਏ ਹਰਾ। ਲਓ ਜੀ, ਰੇਹੜੀ ਭਰੀ ਖੜੀ ਆ ਹਰੇ ਦੀ ਤੇ ਕੁੱਟ ਲਈਏ ਆਪਾਂ। ਹਾਂਜੀ, ਲਓ ਜੀ, ਤੇ ਆਪਾਂ ਮੈਸਾਂ ਮੂਸਾਂ ਨਵ੍ਹਾਤੀਆਂ, ਹੁਣ ਕਰੋ ਚੈੱਕ ਕਿਵੇਂ ਲੱਗਦੀਆਂ ਨੇ। ਦੇਖੋ, ਤੇ ਫਰਸ਼ ਫਰਸ਼ ਥੱਲੋਂ ਧੋਤਾ ਤੀਗਾ। ਤੇ ਬਾਕੀ ਚੈੱਕ ਕਰ ਲਓ ਤੁਸੀਂ ਮੈਸਾਂ ਕਿਵੇਂ ਲੱਗਦੀਆਂ ਨੇ। ਤੇ ਫਿਰ ਧਾਰਾਂ ਧੂਰਾਂ ਚੋਵਾਂਗੇ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗਿਆ। ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਇਹ ਮੈਂਸ ਦੇ ਰਹੀ ਆ ਧਾਰਾਂ ਜੀ, ਅੱਜ ਇਹਦੇ ਟੀਕਾ ਭਰਾਵਾਂਗੇ। ਬਾਕੀ ਕਰੋ ਕਰਾਂ ਚੈੱਕ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿਵੇਂ ਲੱਗੀਆਂ ਤੇ ਸਪੋਰਟ ਕਰਿਆ ਕਰੋ। ਧੰਨਵਾਦ ਜੀ। ਜੀ ਧਾਰਾਂ ਧੂਰਾਂ ਚੋ ਲੀਆਂ ਆਪਾਂ ਤੇ ਮੱਝ ਦੇ ਟੀਕਾ ਭਰਾਤਾ ਆਪਾਂ ਉਦਮ। ਬਾਕੀ ਤੁਹਾਨੂੰ ਸੀਮਨ ਦਿਖਾ ਦਿੰਦੇ ਆਂਗੇ ਆਪਾਂ। ਸੀਮਨ ਆ ਨਹੀਂ ਰਿਹਾ ਸਮਾਰ ਕੇ ਵੀਡੀਓ ਵਿੱਚ। ਤੇ ਬਾਕੀ ਹੁਣ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਨੈਕਸਟ ਬਲੌਗ 'ਚ। ਧੰਨਵਾਦ।